ਤਰਨਤਾਰਨ ਜ਼ਿਲ੍ਹੇ ਦੇ ਪਿੰਡ ਠੱਠਾ 'ਚ ਵਾਲੀਵਾਲ ਖਿਡਾਰੀ 16 ਸਾਲਾ ਖਿਡਾਰੀ ਦਾ ਕਰ ਦਿੱਤਾ ਗਿਆ ਕਤਲ ਸਕੂਲ ਵਿੱਚ ਪੜ੍ਹਦੇ 11 ਬੇਲਿਆਂ ਨੇ ਦਿੱਤਾ ਘਟਨਾ ਨੂੰ ਇਜ਼ਾਮ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਠੱਠਾ ਜਿਸ ਨੂੰ ਕੇ ਸਰਹਾਲੀ ਥਾਣਾ ਲੱਗਦਾ ਹੈ ਸੋ ਤਸਵੀਰਾਂ ਤੁਹਾਡੇ ਨਾਲ ਪਿੰਡ ਠੱਠੇ ਦੀਆਂ ਦਿਖਾ ਰਹੇ ਜਿੱਥੇ ਕਿ 16 ਸਾਲਾ ਨੌਜਵਾਨ ਕਰੀਬ 16 ਸਾਲ ਉਮਰ ਦਾ ਅੱਸੀ ਜਾ ਰਿਹਾ ਵਿਵੇਕਦੀਪ ਸਿੰਘ ਜਿਹੜਾ ਵਾਲੀਬਾਲ ਦਾ ਚੰਗਾ ਖਿਡਾਰੀ ਦੱਸਿਆ ਜਾ ਰਿਹਾ ਉਸ ਨੂੰ ਸਕੂਲ ਵਿੱਚ ਪੜ੍ਹਦੇ ਹੀ 11 ਦੋਸਤਾਂ ਨੇ ਮੰਡੀ ਵਿੱਚ ਬੁਲਾ ਕੇ ਕਿਰਚਾ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਮੌਕੇ ਤੇ ਪੁਲਿਸ ਜਦੋਂ ਪਹੁੰਚਦੀ ਤੇ ਪੁਲਿਸ ਨੇ ਦੱਸਿਆ ਕਿ ਪੁਲਿਸ ਰਿਪੋਰਟ ਮੁਤਾਬਕ ਜਿਹੜਾ ਜਿਹੜਾ ਇਹਨਾਂ ਦੇ ਦੋਸਤਾਂ ਦੇ ਵਿੱਚ ਆਪਸ ਵਿੱਚ ਕੋਈ ਤਕਰਾਰ ਹੁੰਦੀ ਹੈ ਤਕਰਾਰ ਤੋਂ ਬਾਅਦ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਤੇ ਹੋਰ ਵੀ ਆਪਾਂ ਤਸਵੀਰਾਂ ਵੇਖਾਂਗੇ ਕਿਉਂਕਿ ਮਾਮੂਲੀ ਤਕਰਾਰ ਤਕਰਾਰ ਹੁੰਦੀ ਹੈ ਤਕਰਾਰ ਤੋਂ ਬਾਅਦ ਜਿਹੜਾ ਇਸ ਨੌਜਵਾਨ ਦਾ ਜਿਹੜਾ ਕਿ ਚੰਗਾ ਜਿਹੜਾ ਵਾਲੀਵਾਲ ਦਾ ਪਲੇਅਰ ਸੀ ਉਸ ਦਾ ਕਤਲ ਕਰ ਦਿੱਤਾ ਗਿਆ ਸੋ ਤਸਵੀਰਾਂ ਵੇਖਾਂਗੇ ਤੇ ਕਰਾਂਗੇ ਗੱਲਬਾਤ ਗੱਲਬਾਤ ਤੇ ਕੋਈ ਨਹੀਂ ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋੜ ਫੋਨ ਪਾ ਕੇ ਝਗੜਾ ਕਿਤੇ ਪਰਸਾ ਚੌਥੇ ਨੂੰ ਦੱਸਦੇ ਝਗੜਾ ਹੋਇਆ ਹੈ ਲੜੇ ਆਪਸ ਵਿੱਚ ਬੜਾ ਮੋਟਰ ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾ-ਗੋਲਾ ਕੱਢਦੇ ਇਸ ਮੁੰਡੇ ਨੂੰ ਤੁਹਾਨੂੰ ਸਾਦੇ ਹੀ ਉਸ ਹਰੀਆਲੀ ਸਾਹ ਦਾੜਾ ਮੰਡੀ ਚਲੇ ਗਿਆ ਹੋਣ ਤੇ ਧਮਕੀਆਂ ਦਿੰਦੇ ਧਮਕੀਆਂ ਧਮਕੀਆਂ ਦਿੰਦੇ ਸੀ ਤੇ ਇਹ ਇਕੱਲਾ ਹੀ ਚਲੇ ਗਿਆ ਤੇ ਜਦੋਂ ਗਿਆ ਤੇ ਇਹਨੇ ਅਗੇ ਦੱਸੋ ਰੋਜ਼ ਮੈਨੂੰ ਘਾੜਦੇ ਚੱਕਰ ਕੀ ਆ ਇਹ ਮੁੰਡਾ ਵਾਲੀਵਾਲ ਦਾ ਪਲੇਅਰ ਅਸੀਂ ਚੰਗਾ ਚੰਗਾ ਪਰਿਵਾਰ ਦਾ ਅਸੀਂ ਚੰਗਾ ਇੱਕ ਭਰਾਆ ਦਾ ਕੈਨੇਡਾ ਗਿਆ ਤੇ ਜਦੋਂ ਗਿਆ ਤੇ ਇਹਨੇ ਪੁੱਛਿਆ ਉਹਨਾਂ ਕੋਈ ਗੱਲ ਨਹੀਂ ਸੁਣੀ ਮੁੰਡਾ ਸਰਿਆਲੀ ਦਾ ਦਾਦੇ ਮਣੀ ਮਣੀ ਮੁੰਡੇ ਦਾ ਨਾਂ ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ ਇਹ ਡੇ ਪਿਆ ਡੇਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ ਘਟ ਤੋਂ ਘਟ ਇੱਕ ਦੇਖਣਾ ਤੇ ਉੱਥੇ ਹੀ ਉਹ ਦੇਖੋ ਆ ਕਿਨੇ ਸਾਲ ਦਾ ਹੀਰੇ ਸਾਡੇ ਤਾਂ 16 16 16 ਸਾਲ ਦੀ ਬੁਰੇ ਇੱਕ ਖਿਡਾਰੀ ਕਹਿੰਦਾ ਹੀਰੇ ਵਾਲੀ ਵਾਲ ਦਾ ਖਿਡਾਰੀ ਤੇ ਇਥੇ ਖੇਡਦਾ ਹੀ ਨਹੀਂ ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ ਜਲੰਧਰ ਅਕੈਡਮੀ ਚ ਹਾਂਜੀ ਆਪਾਂ ਪੁਲਿਸ ਤੋਂ ਵੀ ਮੰਗ ਕਰਦੇ ਹਾਂ ਆਪਾਂ ਮੰਗ ਕਰਦੇ ਹੋ ਸਖਤ ਕੋਸ਼ਿਸ਼ ਕਰਵਾਈ ਹੋਵੇ ਕਿ ਉਹਨੂੰ ওভার ਕੈਦ ਹੋਣੀ ਚਾਹੀਦੀ ਜਾਂ ਆਪਾਂ ਸੀਰ ਹੋ ਜੇ ਉਹਦੇ ਬੰਦਿਆ ਨੂੰ ਨੌਜਵਾਨ ਮਾਪਿਆਂ ਦਾ ਕੰਲਾ ਦੋ ਪੁੱਤੇ ਹੀ ਇੱਕ ਕੈਨੇਡਾ ਚ ਤੇ ਵੇੜਾ ਕਰ ਕਰਕੇ ਰਸਤਾ ਘਰਦਾ ਸਾਰਾ ਘਰ ਹੀ ਬਰਬਾਦ ਹੋ ਗਿਆ ਉਸਕੇ ਪਰਦੇ ਮੁੰਡੇ ਉਹ ਮਹੀਰ ਮੁਰ ਪਹਿਲਾਂ ਗੱਲ ਲਈ ਕਿ ਉਹ ਮੈਂ ਬੈਕ ਭਾਗੇ ਲੈਣੇ ਹੋ ਗਏ ਤਾਂ ਐ ਬਾਤ ਚੋ ਬਾਤ ਕਹ ਲਾ ਕਿ ਤਮ ਕਿੰਨੇਂ ਦਰ ਮੋੜੇ ਹੋ ਮੈਂ ਨਾ ਕੋ ਕੋ ਨਹੀਂ ਪਤ ਕੁਪੇ ਆਪਾਂ ਉਹ ਤੇਰੇ ਤੇ 35 40 ਜਣੇ ਆਏ ਫਰਾਉ ਸਰੇ ਦੋ ਤਿੰਨ ਹੀ ਹੋ ਜਾਣੇ ਬਰਤੋ ਮਾ ਮੈਂ ਇਹ ਵੀ ਜਿਆ ਰਹੇ ਪਹਿਣ ਕੇ ਨਹੀਂ ਪਾ ਜਾਗੇ ਇਹ ਗੱਲ ਇਹ ਗੱਲ ਨਾਮ ਵੀ ਦਾ ਬੋਦੀ ਵੀ ਸੀ ਤੇ ਪਲੇਅਰ ਵੀ ਸੀ ਇਹ ਬੜੀ ਵੱਡ ਜੀ ਕਿਤੇ ਡੇਟ ਦਾ ਜਿਲੰਦਰ ਸਪੋਰਟ ਕੋ ਮਾਰਿਆ ਕੀ ਖੇਲ ਚ ਨਹੀਂ ਨਾ ਤਰਾ ਪਤਾ ਗਿਆ ਵੀ ਘਰੋਂ ਕੱਲੇ ਗਿਆ 20 ਮਿੰਟ ਜਾਂਦਾ ਜੇ ਮੈਥੇ ਇੱਕ ਸਰਾਲੀ ਜਿਹੜਾ ਸਰਾਲੀ ਪਿੰਡ ਹੈ ਸਰਾਲੀ थाना ਉਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉਥੇ ਲੜਾਈ ਹੋ ਗਈ ਹੈ ਤੇ ਉਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ ਜਦੋਂ ਉੱਥੇ ਮੋਕਾ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਆ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁਕੇ ਆ ਤੇ ਉੱਥੇ ਖੂਨ ਢਲਿਆ ਹੋਇਆ ਸੀ ਇਹਦੇ ਉੱਤੇ ਕਿਰਚ ਦਾ ਯੂਜ਼ ਕੀਤਾ ਗਿਆ ਮਰਨ ਵਾਲੇ ਦਾ ਨਾਂ ਹੈਗਾ ਵਿਵੇਕਦੀਪ ਸਿੰਘ ਜਿਹੜਾ ਕਿ ਠੱਠੇ ਪਿੰਡ ਦਾ ਰਹਿਣ ਵਾਲਾ ਪਲੇਅਰ ਸੀ ਮੁੰਡਾ ਸਰ ਹਾਂਜੀ ਕਹਿ ਰਹੇ ਕਿ ਬਾਲੀਬੋਲ ਦਾ ਪਲੇਅਰ ਹੈ ਆ ਇਸਰ ਕਾਰਨ ਕੋਈ ਮਾਰਨ ਦਾ ਆਪਸੀ ਰੰਜਿਸ਼ ਆ ਇਹਨਾਂ ਦੀ ਆਪਸੀ ਸਕੂਲ ਲੈਵਲ ਤੋਂ ਹੀ ਰੰਜਿਸ਼ ਭਾਈ ਚੱਲਦੀ ਆ ਰਹੀ ਸੀ ਤੇ ਐਗਜ਼ੈਕਟ ਇਸਨੂੰ ਆਪਾਂ ਵੈਰੀਫਾਈ ਕਰ ਰਹੇ ਆ ਤੇ ਦੋਸ਼ੇ ਦੀ ਪਾਲ ਕਰ ਰਹੇ ਆ ਆਪਾਂ ਕਿੰਨੇ ਕੁੰਡੇ ਸੀ ਸਰ ਜਿਨ੍ਹਾਂ ਨੂੰ ਘਟਨਾਵਾਂ ਜਾਣ ਦਿੱਤਾ ਹੈ ਲਗਭਗ 5-6 ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾਵਾਂ ਨੂੰ ਜਾਣ ਦਿੱਤਾ ਤੇ ਸੋ ਮੈਂ ਚਿੱਠੀ ਨੂੰ ਪੋਸਟਮੈਨ ਨੂੰ ਭੇਜ ਦਿੱਤਾ ਹਾਂ ਜੀ ਪੋਸਟਵਾਲ ਨੂੰ ਭੇਜ ਦਿੱਤਾ ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ 'ਚ ਕਲੂ ਇਹ ਹੈ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਹਾਂ ਤੇ ਇੱਕ ਦਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰੋਂਡ ਅਪ ਕੀਤੇ ਆ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜਲਦੀ ਆਪਾਂ ਇਹਨੂੰ ਟ੍ਰੇਸ ਕਰ ਲਵਾਂਗੇ